ਲੋਕਾਂ ਦੇ ਫਾਇਦੇ ਸ਼ਾਇਦ ਮੈਨੂੰ ਲੱਗਦਾ ਕਿ ਨਿੱਜੀ ਗਰਜਾਂ, ਲਾਲਚ, ਧੜੇਬਾਜ਼ੀਆਂ ਭਾਰੂ ਹੋ ਗਈਆਂ, ਜਿਸ ਕਰਕੇ ਆਪਾਂ ਨੂੰ ਇਹ ਨੁਕਸਾਨ ਝੱਲਣਾ ਪਿਆ। ਪਰ ਕੋਈ ਗੱਲ ਨਹੀਂ, ਆਪਾਂ ਹੌਸਲਾ ਨਹੀਂ ਹਾਰਨਾ। ਦੁੱਖ ਹੋਇਆ, ਮੈਂ ਇੰਟਰਵਿਊ 'ਚ ਵੀ ਕਿਹਾ ਕਿ ਦੁੱਖ ਹੋਇਆ। ਦੁੱਖ ਇਸ ਕਰਕੇ ਹੋਇਆ ਕਿ ਆਪਾਂ ਜਿੰਨੇ ਵੀ ਪਿੰਡਾਂ 'ਚ ਗਏ ਆ, ਆਪਾਂ ਕੋਈ ਪਿੰਡ ਨਹੀਂ ਛੱਡਿਆ। 650 ਪਿੰਡ ਆ। 14 ਜਨਵਰੀ ਤੋਂ ਤੁਰ ਕੇ ਆਪਾਂ 650 ਪਿੰਡ 'ਚ ਗਏ ਆ। 22 ਦਿਨ ਮੇਰੇ ਯਾਦ ਆ, 22 ਦਿਨ ਸੰਗਰੂਰ ਤੇ ਬਰਨਾਲੇ ਹਲਕੇ 'ਚ ਮੈਂ ਰਿਹਾ। ਉਦੋਂ ਉਹਨਾਂ ਪਿੰਡਾਂ 'ਚ ਬੋਲਣ ਗਿਆ ਜਦੋਂ ਭਾਨੇ ਨੂੰ ਫੜਿਆ। 22 ਦਿਨ ਉਹ ਲੰਘ ਗਏ ਭਾਨੇ ਨੂੰ ਛਡਾਉਂਦਿਆਂ ਛਡਾਉਂਦਿਆਂ। ਨਹੀਂ, 14 ਜਨਵਰੀ ਤੋਂ ਲੈ ਕੇ ਤੇ 1 ਜੂਨ ਤੱਕ ਕੋਈ ਦਿਨ ਐਸਾ ਨਹੀਂ ਜਿਹੜੇ ਦਿਨ ਆਪਾਂ ਘਰੇ ਖੜੇ ਹੋਈਏ। ਰੋਜ਼ ਦੇ 12-12, 13-13, 15-15 ਪਿੰਡ ਵੀ ਆਪਾਂ ਕੱਢੇ। ਹਰ ਪਿੰਡ ਦੇ ਵਿੱਚ ਆਪਾਂ 1 ਘੰਟਾ, ਸਵਾ ਘੰਟਾ, 1.5 ਘੰਟਾ ਪ੍ਰਚਾਰ ਕੀਤਾ। ਕੱਲਾ ਵੋਟਾਂ ਦਾ ਪ੍ਰਚਾਰ ਨਹੀਂ, ਅਸੀਂ ਪੰਜਾਬ ਨੂੰ, ਪੰਜਾਬੀਅਤ ਨੂੰ ਬਚਾਉਣਾ ਕਿਵੇਂ ਆ, ਆਪਣੇ ਪਾਣੀ ਕਿਵੇਂ ਬਚਾਉਣੇ ਆ, ਆਪਣੀ ਬੋਲੀ ਕਿਵੇਂ ਬਚਾਉਣੀ ਆ, ਆਪਣੀ ਸਿਹਤ ਦਾ ਕਿਵੇਂ ਖਿਆਲ ਰੱਖਣਾ। ਆਪਾਂ ਸਾਰੇ ਨੁਕਤਿਆਂ ਦੇ ਉੱਤੇ, ਸਾਰੇ ਪਹਿਲੂਆਂ ਦੇ ਉੱਤੇ ਵਿਚਾਰ ਚਰਚਾ ਕੀਤੀ ਆ। ਚੰਗੀ ਗੱਲ ਹੈ, ਘੱਟੋ ਘੱਟ ਇਸ ਬਹਾਨੇ ਆਪਣਾ 650 ਪਿੰਡ 'ਚ ਜਾ ਕੇ ਲੋਕਾਂ ਦੇ ਆਪਾਂ ਮੱਥੇ ਲੱਗੇ ਆ, ਰੂਬਰੂ ਹੋਏ ਆ। ਆਪਣੀ ਗੱਲ ਨੂੰ ਤਾਂ ਕਿਤੇ ਨਾ ਕਿਤੇ ਲੋਕਾਂ ਨੇ ਤਸਲੀਮ ਕੀਤਾ, ਮੰਨਿਆ ਕਿ ਵਾਕਈ ਜਿਹੜੀ ਅਸਲ ਲੜਾਈ ਆ, ਮੁੱਦਿਆਂ ਦੀ ਗੱਲ ਹੈ, ਮੁੱਦਿਆਂ ਦੀ ਰਾਜਨੀਤੀ ਹੈ, ਉਹ ਇਹ ਬੰਦੇ ਲੈ ਕੇ ਲੜੇ। ਸੋ ਇਸ ਤੋਂ ਇਲਾਵਾ ਆਪਾਂ ਨੂੰ ਮਾਰ ਪਈ ਇਹਨਾਂ ਲੋਕਾਂ ਕੋਲੇ ਸਰਕਾਰੀ ਤੰਤਰ, ਪੈਸੇ ਦਾ ਜ਼ੋਰ, ਉਹ ਮਸ਼ੀਨਰੀ, ਮੀਡੀਆ, ਇਹਨਾਂ ਨੇ ਸਾਰਾ ਕੁਝ ਖਰੀਦਿਆ। ਵੋਟਾਂ ਖਰੀਦੀਆਂ, ਕਿਸੇ ਨੂੰ ਏਸੀ ਦੇ ਕੇ, ਕਿਸੇ ਨੂੰ ਸਕੂਟਰੀ ਦੇ ਕੇ, ਕਿਸੇ ਨੂੰ ਕੂਲਰ ਦੇ ਕੇ, ਕਿਸੇ ਨੂੰ ਕੋਈ ਤਰੀਕੇ ਨਾਲ, ਕਿਸੇ ਨੂੰ ਕੋਈ ਤਰੀਕੇ ਨਾਲ। ਉਦੋਂ ਵੱਡੀ ਗੱਲ ਜਿਹੜੀ ਆਪਾਂ ਨੂੰ ਦੁੱਖ ਦੀ ਲੱਗੀ, ਹੁਣ ਰੋੜਕੀ ਪਿੰਡ ਵਾਲੇ ਆਏ ਬੈਠੇ ਆ। ਰੋੜਕੀ ਪਿੰਡ ਆਪਾਂ 22 ਕਿ 23 ਦਿਨ ਰਹੇ ਆ। 75-76 ਲੱਖ ਰੁਪਏ ਦਾ ਤੇਲ ਹੀ ਮੱਚ ਗਿਆ ਉੱਥੇ। ਆਪਾਂ ਪੱਲਿਓਂ ਨਹੀਂ ਮਚਾਇਆ, ਲੋਕਾਂ ਨੇ ਤੇਲ ਦਿੱਤਾ। ਲੋਕਾਂ ਨੇ ਹਜ਼ਾਰਾਂ ਟਰੈਕਟਰ ਉੱਥੇ ਆਪਣੇ ਭੰਨੇ 22-23 ਦਿਨ, ਉੱਥੇ ਅਕਾਲੀ ਦਲ ਦੀ ਵੋਟ ਵੱਧ ਗਈ। ਲੋਕਾਂ ਨੇ ਆਪਣੇ ਕੋਲੇ ਆਏ, ਬਾਈ ਸਾਡੇ ਕੋਲ ਏਜੰਟ ਕੋਲੇ ਪੈਸੇ ਫਸੇ ਪਏ ਆ। ਆਪਾਂ ਇੱਕ ਫੋਨ ਕਰਦੇ ਸੀਗੇ ਕਿ ਇਹਦਾ 25 ਲੱਖ ਹੈ, 27 ਲੱਖ, ਇਹਦਾ 20 ਲੱਖ ਹੈ, 30 ਲੱਖ ਰੁਪਈਆ ਐਂ ਕਢਾਇਆ। ਲੱਖਾਂ ਨਹੀਂ ਕਰੋੜਾਂ ਰੁਪਈਏ ਲੋਕਾਂ ਦੇ ਵਾਪਸ ਕਰਾਏ। ਉਹ ਪੈਸੇ ਕਢਾਉਣ ਵਾਲੇ ਵੀ ਉਹਦੇ ਦੇਖੇ ਗਏ ਵੀ ਅਕਾਲੀਆਂ ਦੇ ਬੂਥ ਤੇ ਬੈਠੇ ਆ, ਕਾਂਗਰਸੀਆਂ ਦੇ ਬੂਥ ਤੇ ਬੈਠੇ।
ਜਿਨ੍ਹਾਂ ਦੀਆਂ ਆਪਾਂ ਕੁੜੀਆਂ ਵੀ ਤੋਰੀਆਂ, ਮੈਨੂੰ ਨਾਂ ਲੈਣ 'ਚ ਕੋਈ ਹਰਜ ਨਹੀਂ ਹੈਗਾ। ਗੰਗਾ ਪਿੰਡ ਦਾ ਮਸਲਾ, ਦੋ ਮਸਲੇ ਆਏ ਗੰਗਾ ਪਿੰਡ ਦੇ। ਗੰਗਾ ਪਿੰਡ ਹੈ ਨਥਾਣੇ ਕੋਲੇ, ਜਿਹੜਾ ਨਥਾਣੇ ਕੋਲੇ ਗੰਗਾ ਹੈ। ਇੱਕ ਕੁੜੀ ਦਾ ਰੌਲਾ ਪਿਆ, ਸਹੁਰੇ ਪਰਿਵਾਰ ਤੋਂ ਆਪਾਂ 20 ਲੱਖ ਰੁਪਈਆ ਵਾਪਸ ਕਰਾਇਆ ਉਹਦਾ। ਉਹ ਬੰਦਾ ਵੋਟਾਂ ਵਾਲੇ ਦਿਨ ਬੈਠਾ ਸੀ ਅਕਾਲੀ ਦਲ ਦੇ ਬੂਥ ਤੇ। ਇੱਕ ਮੁੰਡਾ ਉੱਥੋਂ ਦਾ ਹੋਰ ਸੀ, ਕੁਲਵਿੰਦਰ ਸਿੰਘ ਦਾ ਨਾਮ ਆ, ਉਹਦੀ ਜ਼ਮੀਨ ਦੱਬ ਲਈ ਕਿਸੇ ਬੰਦਿਆਂ ਨੇ ਆ ਕੇ। ਇੱਥੋਂ ਅਸੀਂ ਗਏ, ਜਾ ਕੇ ਜ਼ਮੀਨ ਵਹਾ ਕੇ ਆਏ। ਜਾਣੀ ਕਿੰਨੇ ਕੁ ਆਪਾਂ ਕੰਮ ਗਿਣਾ ਦਈਏ ਜਿਹੜੇ ਕੰਮ ਆਪਾਂ ਲੋਕਾਂ ਦੇ ਕੀਤੇ ਆ। ਕੋਈ ਗੱਲ ਨਹੀਂ, ਆਪਾਂ ਤਾਂ ਇਹ ਕਹਿੰਦੇ ਵੀ ਬੰਦਾ ਉੱਥੇ ਆਉਂਦਾ ਜਿੱਥੇ ਕੋਈ ਉਮੀਦ ਬੰਦੇ ਨੂੰ ਦਿਖਦੀ ਹੈ ਵੀ ਇੱਥੇ ਸਾਡਾ ਕੰਮ ਹੋ ਜਾਊਗਾ। ਪਰ ਉਹਨਾਂ ਬੰਦਿਆਂ ਨੇ ਆਪਣੇ ਨਾਲ ਕੀ ਕੀਤੀ, ਇਹ ਉਹਨਾਂ ਨੂੰ ਸੋਚਣਾ ਬਣਦਾ। ਕਿੰਨੀ ਉਦਾਹਰਨਾਂ ਆਪਾਂ ਮੈਂ ਦੇ ਸਕਦਾ ਤੁਹਾਡੇ ਕੋਲੇ, ਜਿਹੜੀਆਂ ਹੁਣ ਸਾਹਮਣੇ ਆਪਣੇ ਆਈਆਂ ਨੇ। ਰੋਜ਼ ਬਾਈ ਕਰੀ ਫੋਨ, ਸਾਡਾ ਆਹ ਰੌਲਾ, ਆਹ ਰੌਲਾ। ਉਹ ਬੰਦੇ ਕਦੇ ਅਕਾਲੀਆਂ ਦੇ, ਕਦੇ ਕਾਂਗਰਸੀਆਂ ਦੇ, ਕਦੇ ਝਾੜੂ ਵਾਲਿਆਂ ਦੇ ਬੂਥਾਂ ਤੇ ਬੈਠੇ ਰਹੇ ਜਾਂ ਉਧਰ ਨੂੰ ਵੋਟਾਂ ਨੂੰ ਖਿੱਚ ਕਰੀ ਗਏ, ਇਧਰੋਂ ਆਪਣੇ ਨਾਲ ਵੀ ਬਾਈ ਕੋਈ ਗੱਲ ਨਹੀਂ, ਤੇਰੇ ਨਾਲ ਆ। ਸੋ ਜਿੱਥੇ ਆਪਣੀ ਗੱਲ ਨੂੰ ਲੋਕ ਸਮਝੇ ਵੀ ਤੇ ਨਹੀਂ ਵੀ ਸਮਝੇ, ਤੇ ਜਿਹੜਾ ਆਹ ਸਭ ਤੋਂ ਵੱਡਾ ਆਪਣੇ ਨਾਲ ਧੋਖਾ ਹੋਇਆ ਕਿ ਲੋਕਾਂ ਨੇ ਕੰਮਕਾਰ ਲੈ ਕੇ ਵੀ ਆਪਾਂ ਨੂੰ ਵੋਟ ਨਹੀਂ ਪਾਈ। ਹੁਣ ਇਸ ਕਰਕੇ ਮੈਂ ਅੱਜ ਦੀ ਆਪਣੀ ਮੀਟਿੰਗ ਦਾ ਜਿਹੜਾ ਮਕਸਦ ਹੈ, ਉਹ ਇੰਨਾ ਹੀ ਆ ਵੀ ਆਪਾਂ ਹੁਣ ਇੱਥੇ ਢਾਂਚਾ ਖੜਾ ਕਰਨਾ। ਤੁਸੀਂ ਨੌ ਹਲਕਿਆਂ ਚੋਂ ਆਏ ਹੋ, ਸਾਰੇ ਪਿੰਡਾਂ ਚੋਂ ਆਏ ਹੋ।